ਭਾਈ ਬਾਲਾ ਆਂਹਦਾ, ਮਹਾਰਾਜ ਜੀ, ਮੇਰੇ ਵੇਖਦਿਆਂ ਪਰਮੇਸ਼ਰ ਦੇ ਭਗਤ ਮਹਾਰਾਜ ਜੀ ਦੇ ਪਾਸ ਆਏ। ਉਹਨਾਂ ਭਗਤਾਂ ਨੇ ਸਤ ਕਰਤਾਰ ਗੁਰੂ ਜੀ ਨੂੰ ਆਖਿਆ ਤੇ ਮਹਾਰਾਜ ਜੀ ਆਂਹਦੇ, ਸਤ ਕਰਤਾਰ, ਸਤ ਕਰਤਾਰ, ਆਈਏ ਜੀ ਭਗਤੋ, ਸ਼੍ਰੀ ਠਾਕੁਰ ਜੀ ਦੇ ਪਿਆਰਿਓ, ਬੈਠੋ, ਕੁਸ਼ਲ ਆਨੰਦ। ਉਹਨਾਂ ਭਗਤਾਂ ਆਖਿਆ, ਜੀ ਆਪ ਜੀ ਦੀ ਕਿਰਪਾ ਕਰਕੇ ਆਨੰਦ ਹੈ। ਇੱਕ ਦੋ ਘੜੀਆਂ ਹੋਈਆਂ, ਉਹਨਾਂ ਸੰਤਾਂ ਆਖਿਆ, ਹੇ ਗੁਰੂ ਨਾਨਕ ਸਾਹਿਬ ਜੀ, ਅਸਾਂ ਦੇ ਪ੍ਰਸੰਨ ਹੋ, ਆਪ ਦੀ ਆਗਿਆ ਹੋਵੇ ਤਾਂ ਸਾਡੇ ਕੁਝ ਪ੍ਰਸ਼ਨ ਨੇ ਤੇ ਪੁੱਛੀਏ। ਗੁਰੂ ਜੀ ਆਖਿਆ, ਭਾਈ ਪਰਮੇਸ਼ਰ ਦੇ ਜਨੋ, ਤੁਹਾਡੇ ਦਿਲ ਵਿੱਚ ਜੋ ਆਵੇ ਪੁੱਛੋ। ਉਹਨਾਂ ਰਾਮ ਜਨਾਂ ਅਰਦਾਸ ਕੀਤੀ, ਹੇ ਗਰੀਬ ਨਵਾਜ ਜੀ, ਇਹ ਪ੍ਰਾਣੀ ਜੋ ਪਾਪ ਪੁੰਨ ਨੂੰ ਕਰਦਾ, ਮਾਇਆ ਨੂੰ ਦੌੜ ਪੈਂਦਾ, ਆਪੇ ਹੀ ਕਰਦਾ, ਕਿਸੇ ਦਾ ਕਰਾਇਆ ਕਰਦਾ। ਤਾਂ ਗੁਰੂ ਜੀ ਇੱਕ ਸ਼ਬਦ ਉਚਾਰਨ ਕੀਤਾ, ਰਾਗ ਬਿਲਾਵਲ ਮਹੱਲਾ ਪਹਿਲਾ। ਮਨ ਕਾ ਕਹਿਆ ਮਨਸਾ ਕਰੈ, ਇਹ ਮਨ ਪਾਪ ਪੁੰਨ ਉਚਰੈ। ਮਾਇਆ ਮਦ ਮਾਤੇ ਤ੍ਰਿਪਤ ਨ ਆਵੈ, ਤ੍ਰਿਪਤ ਮੁਗਧ ਮਨ ਸਾਚੈ ਭਾਵੈ। ਤਨ ਧਨ ਚਲਤ ਸਭ ਦੇਖ ਅਭਿਮਾਨਾ, ਬਿਨ ਨਾਵੈ ਕਿਛ ਸੰਗ ਨ ਜਾਣਾ। ਰਹਾਉ। ਕੀਜੇ ਰਸ ਭੋਗ ਖੁਸ਼ੀਆਂ ਮਨ ਕੇਰੀ, ਧਨ ਲੋਕਾ ਤਨ ਭਸਮੈ ਢੇਰੀ। ਖਾਕੂ ਖਾਕ ਰਲੇ ਸਭ ਫੈਲ, ਬਿਨ ਸ਼ਬਦੇ ਨਹੀਂ ਉਤਰੈ ਮੈਲ। ਇਹਦਾ ਪਰਮਾਰਥ ਮਹਾਰਾਜ ਜੀ ਆਂਹਦੇ, ਸੁਣੋ ਭਾਈ ਰਾਮ ਜੀ ਦੇ ਭਗਤੋ, ਇਹ ਪ੍ਰਾਣੀ ਰਾਜ ਵੀ ਕਰੇ, ਜੋਗ ਵੀ ਕਰੇ, ਧਨ ਇਕੱਠਾ ਕਰ ਕਰਕੇ ਵੱਡੇ ਭੰਡਾਰ ਭਰ ਲੇ, ਇਹਦੇ ਸਾਥ ਕਿਛ ਧਨ ਮਾਇਆ ਦੇ ਲਿਬਾਸ ਨਹੀਂ ਚੱਲਦੇ। ਇਹਦਾ ਤਨ ਜੋ ਹੈ ਉਹ ਸੁਆਹ ਦੀ ਢੇਰੀ ਹੋ ਜਾਏਗਾ, ਧਨ ਹੋਰ ਲੋਕ ਪਿੱਛੋਂ ਲੈ ਜਾਣਗੇ, ਕੁਟੰਬ ਦੇ ਲੋਕ ਵੀ ਕਿਸੇ ਕੰਮ ਨਹੀਂ ਆਉਂਦੇ। ਧਨ ਹੋਰਨਾਂ ਲੋਕਾਂ ਨੇ ਖਾਧਾ, ਧਨ ਦੇ ਨਿਮਿਤ ਜੋ ਇਹਨੇ ਪਾਪ ਕੀਤੇ ਸੀ ਉਹ ਪਾਪ ਇਹਦੇ ਸੰਗ ਗਏ। ਉਹਨਾਂ ਨੇ ਪਾਪੀ ਨੂੰ ਅੱਗੇ ਪਕੜਿਆ ਔਰ ਨਰਕਾਂ ਦੇ ਵਿੱਚ ਠੇਲਤਾ। ਸ਼੍ਰੀ ਪਰਮੇਸ਼ਰ ਜੀ ਦੇ ਨਾਮ ਬਿਨਾ ਇਹਦਾ ਕੋਈ ਬੇਲੀ ਨਹੀਂ ਹੋਣਾ। ਬਿਨਾ ਸ਼ਬਦ ਇਸ ਪ੍ਰਾਣੀ ਦੀ ਮੈਲ ਕੱਟੀ ਨਹੀਂ ਜਾਂਦੀ। ਜਦੋਂ ਇਹ ਗੁਰੂ ਦਾ ਸ਼ਬਦ ਕਮਾਵੇਗਾ ਤਬ ਇਹਦੀ ਮੈਲ ਜਾਵੇਗੀ, ਇਹ ਪ੍ਰਾਣੀ ਮੁਕਤੀ ਨੂੰ ਪ੍ਰਾਪਤ ਹੋਵੇਗਾ। ਫੇਰ ਸ਼੍ਰੀ ਠਾਕੁਰ ਜੀ ਦੇ ਭਗਤਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਜੋ ਪ੍ਰਾਣੀ ਜੂਨੀਆਂ 'ਚ ਚੱਲਦਾ ਸੋ ਕਿਸ ਤਾਲ ਪਰ ਨੱਚਦਾ, ਇਹ ਨੱਚਣ ਤੇ ਪ੍ਰਾਣੀ ਛੁੱਟੇਗਾ, ਸੋ ਕਿਸ ਪ੍ਰਕਾਰ ਕਰਕੇ ਛੁੱਟੇਗਾ? ਫਿਰ ਗੁਰੂ ਨਾਨਕ ਸਾਹਿਬ ਜੀ ਪੌੜੀ ਆਖੀ, ਗੀਤ ਨਾਦ ਘਨ ਤਾਲ ਸਕੂਰੇ, ਤ੍ਰਿਗੁਣ ਉਪਜੇ ਬਿਨਸੈ, ਦੂਜੀ ਦੁਰਮਤ ਦਰਦ ਨ ਜਾਏ, ਛੂਟੈ ਗੁਰਮੁਖ ਦਾਰੂ ਗੁਣ ਗਾਏ। ਇਹਦਾ ਪਰਮਾਰਥ ਮਹਾਰਾਜ ਜੀ ਆਂਦੇ, ਸੁਣੋ ਭਾਈ ਭਗਤ ਜਨੋ, ਮਰਨੇ ਵਾਲੇ ਨੂੰ ਗੀਤ ਨਾਦ ਨਾਲ ਪਖਾਵਜ ਵਜਾਈ ਦੇ, ਉਹ ਪ੍ਰਾਣੀ ਉਹਨਾਂ ਵਜੰਤਰਾਂ ਕਰਕੇ ਨੱਚਦਾ, ਔਰ ਇਹ ਪ੍ਰਾਣੀ ਜੋ ਜੂਨੀਆਂ 'ਚ ਪੈਂਦਾ, ਇਹ ਇਹਨਾਂ ਵਜੰਤਰਾਂ ਕਰਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਮਤਾ ਕਰਕੇ ਜੂਨੀਆਂ 'ਚ ਭਰਮਦਾ, ਬਾਰ-ਬਾਰ ਬਿਨਸਦਾ, ਬਾਰ-ਬਾਰ ਉਪਜਦਾ, ਔਰ ਅਬ ਦਾ ਵਿਛੜਿਆ ਹੋਇਆ ਫਿਰ ਬਾਹੜ ਨਾ ਮਿਲੇਗਾ। ਇਕਨਾ ਜੀਆਂ ਦੀਆਂ ਆਰਜਾਂ ਸੈਂਕੜੇ ਸਾਲਾਂ ਦੀਆਂ ਨੇ, ਸੋ ਉਸ ਵਿਖੇ ਭਰਮਦਾ ਜਿਵੇਂ ਲੱਖਾਂ ਬਰਸ ਇੱਕ ਪੱਥਰ ਦੀ ਜੂਨ ਹੈ। ਸੁਣੋ ਭਗਤ ਜਨੋ, ਪੱਥਰ ਦੀ ਜੂਨ ਤਾਂ ਪੂਰੀ ਹੁੰਦੀ ਹੈ ਜਦੋਂ ਧਰਤੀ ਸੰਪੂਰਨ ਪਰਲੋ ਜਾਵੇਗੀ। ਸੋ ਇੰਨਾ ਇਸ ਜਨਮ ਦਾ ਵਿਛੜਿਆ ਪ੍ਰਾਣੀ ਦੂਰ ਪੈ ਜਾਂਦਾ, ਇਸ ਪ੍ਰਾਣੀ ਨੂੰ ਦੂਜਾ ਭਾਵ ਵਿਛੋੜਦਾ ਅਤੇ ਦੁਰਮਤ ਇਹਨੂੰ ਵੱਡਾ ਰੋਗ ਹੈ। ਫਿਰ ਉਹਨਾਂ ਭਗਤ ਜਨਾਂ ਆਖਿਆ, ਗੁਰੂ ਜੀ ਕਿਵੇਂ ਇਹਦਾ ਦੁਰਮਤ ਦਾ ਰੋਗ ਵੀ ਦੂਰ ਹੋ ਜਾਵੇ? ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਦੇ, ਭਾਈ ਪਰਮੇਸ਼ਰ ਦੇ ਪਿਆਰਿਓ, ਇਸ ਰੋਗ ਦਾ ਦਾਰੂ ਨਾਮ ਹੈ। ਇਹ ਪ੍ਰਾਣੀ ਜਬ ਸ੍ਰੀ ਪਰਮੇਸ਼ਰ ਜੀ ਦੇ ਗੁਣ ਗਾਵੇ ਤਾਂ ਇਹਦਾ ਰੋਗ ਜਾਵੇਗਾ। ਫੇਰ ਭਗਤਾਂ ਆਖਿਆ, ਗੁਰੂ ਜੀ ਇੱਕ ਵੈਸ਼ਨੂ ਕਹਾਉਂਦੇ, ਇੱਕ ਤਪਸਵੀ ਕਹਾਉਂਦੇ, ਇੱਕ ਪੰਡਤ ਕਹਾਉਂਦੇ, ਇੱਕ ਜੈਨ ਮਾਰਗੀ ਨੇ, ਸੋ ਇਹਨਾਂ ਵਿੱਚੋਂ ਗੁਰੂ ਜੀ ਉੱਤਮ ਕੌਣ ਹੈ? ਤਾਂ ਗੁਰੂ ਜੀ ਨੇ ਹੋਰ ਪੌੜੀ ਆਖੀ, ਧੋਤੀ ਊਜਲ ਤਿਲਕ ਗਲ ਮਾਲਾ, ਅੰਤਰ ਕ੍ਰੋਧ ਪੜੈ ਨਟਸਾਲਾ, ਨਾਮ ਵਿਸਾਰ ਮਾਇਆ ਮਦ ਪੀਆ, ਬਿਨ ਗੁਰੂ ਭਗਤ ਨਾਹੀ ਸਖ ਥੀਆ। ਇਹਦਾ ਪਰਮਾਰਥ ਮਹਾਰਾਜ ਜੀ ਆਂਦੇ, ਸੁਣੋ ਭਾਈ ਰਾਮ ਦੇ ਲੋਕੋ, ਇਹ ਸਾਰੀ ਨਾਟਕੀ ਵਿੱਦਿਆ। ਜਿਸ ਤਰ੍ਹਾਂ ਨਟੂਆ ਸਭ ਸਾਂਗ ਕਰਦਾ, ਤੈਸੇ ਹੀ ਜਾਨੀਦਾ ਜਿਉਂ ਇਹ ਧੋਤੀਆਂ ਪਹਿਨਣੀਆਂ, ਮਾਲਾ ਪਾਉਣੀਆਂ, ਗਲ 'ਚ ਤੇ ਤਿਲਕ ਲਗਾ ਕੇ ਮੋਹ ਹੰਕਾਰ, ਇਹ ਵੈਸ਼ਨੋ ਦਾ ਸਾਂਗ ਹੈ ਨਟ ਦੀ ਨਿਆਈਂ। ਔਰ ਜਦੋਂ ਤਾਈਂ ਇਹਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਮਤਾ, ਮਾਇਆ ਰਹਿੰਦੀਆਂ, ਕਿਆ ਹੋਇਆ ਜੋ ਬਾਹਰੋਂ ਵੈਸ਼ਨੋ ਦਾ ਸਾਂਗ ਕੀਤਾ? ਅਬਿਨਾਸੀ ਪਰਮੇਸ਼ਰ ਜੀ ਦੀ ਭਗਤੀ ਕੀਤਿਆਂ ਬਿਨਾਂ ਭਗਤ ਨਹੀਂ ਹੋਈਦਾ। ਫਿਰ ਉਹਨਾਂ ਸ਼੍ਰੀ ਠਾਕੁਰ ਜੀ ਦੇ ਭਗਤ ਆਖਿਆ, ਦੀਨ ਦਿਆਲ ਜੀ, ਜੋ ਪ੍ਰਾਣੀ ਅਬ ਕੇ ਪਹਿਰੇ ਮੈਂ ਗੁਰੂ ਘਰ ਦੇ ਅਰ ਨਾਮ ਸਿੱਖ ਕਰ ਗੁਰਾਂ ਦੇ ਵਾਕਾਂ ਤੇ ਚੱਲਦੇ ਨਹੀਂ, ਗੁਰਾਂ ਪਾਸੋਂ ਮੂੰਹ ਫੇਰ ਲੈਂਦੇ, ਸੋ ਗੁਰੂ ਜੀ ਉਹਨਾਂ ਜੀਵਾਂ ਦੀ ਕਿਆ ਗਤੀ ਹੋਵੇਗੀ? ਫੇਰ ਗੁਰੂ ਨਾਨਕ ਜੀ ਅਗਲੀ ਪੌੜੀ ਆਖੀ, ਸੂਕਰ ਸੁਆਨ ਗਰਦਬ ਮੰਝਾਰਾ, ਪਸ਼ੂ ਮਲੇਛ ਨੀਚ ਚੰਡਾਰਾ, ਗੁਰ ਤੇ ਮੂੰਹ ਫੇਰੇ ਤਿਨ ਜੋਨ ਭੁਗਾਈਐ, ਬੰਧਨ ਬਾਂਧਿਆਂ ਮਰ ਆਈਐ ਜਾਈਐ। ਗੁਰੂ ਜੀ ਆਂਹਦੇ, ਸੁਣੋ ਠਾਕੁਰ ਜੀ, ਉਹ ਮਨੁੱਖ ਗੁਰਾਂ ਤੋਂ ਮੂੰਹ ਫੇਰ ਲੈਂਦੇ, ਉਹ ਸੂਕਰ ਦੇ ਜਨਮ, ਨੀਚ ਚੰਡਾਲ ਦੇ ਜਨਮ, ਕਾਂ ਦੇ ਜਨਮ ਆਉਂਦੇ, ਔਰ ਪਸ਼ੂ ਦੇ ਜਨਮ ਦੀ ਗਿਣਤੀ ਕੋਈ ਨਹੀਂ, ਪ੍ਰੇਤਾਂ ਪਚਾਸ ਪਿਸ਼ਾਚਾਂ ਦੇ ਜਨਮ ਵੀ ਆਉਣਗੇ। ਸੋ ਇੰਨੀਆਂ ਜੂਨੀਆਂ ਵਿੱਚ ਫੇਰੇ ਜਾਣਗੇ। ਜੋ ਕੋਈ ਗੁਰਾਂ ਤੋਂ ਬੇਮੁਖ ਹੋਣਗੇ, ਸੋ ਉਹਨਾਂ ਨੂੰ ਇਹ ਜੂਨਾਂ ਪ੍ਰਾਪਤ ਹੋਣਗੀਆਂ। ਅਤੇ ਸੁਣੋ ਭਾਈ ਜਨੋ, ਇਹ ਸਰਬ ਜੂਨਾਂ ਵਿਖੇ ਨਖਿੱਧ ਜੂਨਾਂ ਨੇ। ਫਿਰ ਸੰਤਾਂ ਨੇ ਆਖਿਆ, ਹੇ ਗੁਰੂ ਜੀ, ਸਤਿਗੁਰੂ ਨੂੰ ਮਿਲ ਕੇ ਸਨਮੁਖ ਰਹਿੰਦੇ, ਬਚਨਾਂ ਉੱਤੇ ਚੱਲਦੇ, ਉਹਨਾਂ ਤਾਈਂ ਕਿਆ ਫਲ ਫਲ ਪ੍ਰਾਪਤ ਹੁੰਦਾ? ਫਿਰ ਗੁਰੂ ਜੀ ਅਗਲੀ ਪੌੜੀ ਆਖੀ, ਗੁਰ ਸੇਵਾ ਤੇ ਲਹੈ ਪਦਾਰਥ, ਹਿਰਦੇ ਸਦਾ ਰਹੇ ਕਿਰਤਾਰਥ, ਸਾਚੀ ਦਰਗਹਿ ਪੂਛ ਨ ਹੋਏ, ਮਾਨੈ ਹੁਕਮ ਸਿਜੈ ਦਰ ਸੋਏ। ਇਹਦਾ ਅਰਥ ਮਹਾਰਾਜ ਆਂਹਦੇ, ਸੁਣੋ ਸੰਤ ਜਨੋ, ਜੋ ਕੋਈ ਸ਼੍ਰੀ ਪਰਮੇਸ਼ਰ ਜੀ ਦੀ ਤਨ ਮਨ ਧਨ ਲਾ ਕੇ ਸੇਵਾ ਕਰੇਗਾ, ਤਿਸ ਪ੍ਰਾਣੀ ਦਾ ਇਹ ਜਨਮ ਵੀ ਸਫਲ ਹੋਵੇਗਾ। ਔਰ ਪ੍ਰੇਮ ਰੂਪੀ ਪਦਾਰਥ ਜੋ ਹੈ ਉਹਨੂੰ ਹੱਥ ਆਵੇਗਾ ਤੇ ਨਿਰੰਕਾਰ ਦੀ ਕਿਰਪਾ ਕਰਕੇ ਤਿਸ ਪ੍ਰਾਣੀ ਦੇ ਹਿਰਦੇ ਤੇ ਨਾਮ ਵਾਸਨਾ ਵ ਵਸੇਗਾ ਸੱਚਖੰਡ ਮੈਂ, ਇਸ ਕੋ ਪੁੱਛ ਨਾ ਹੋਵੇਗੀ ਵੀ ਜੋ ਤੂੰ ਕੌਣ ਹੈ, ਕਿੱਥੇ ਜਾਣਾ। ਉਹ ਸਿੱਖ ਆਦਰ ਭਾਵ ਨਾਲ ਪਰਮੇਸ਼ਰ ਦੀ ਦਰਗਾਹ 'ਚ ਇਹਨੂੰ ਵਾੜਨਗੇ। ਜੋ ਸੱਚੇ ਦੀ ਦਰਗਾਹ ਮੈਂ ਦੀਵਾਨ ਹੈ, ਉਸ ਵਿੱਚ ਵਡਿਆਈ ਮਿਲੇਗੀ। ਔਰ ਸੁਣੋ ਭਾਈ ਸੱਜਣਾ, ਉਹ ਸ਼੍ਰੀ ਵਾਹਿਗੁਰੂ ਦੀ ਦਰਗਾਹ ਮੈਂ ਉਹੀ ਸਿੱਝਣਗੇ ਜਿਨ੍ਹਾਂ ਸ਼੍ਰੀ ਪਰਮੇਸ਼ਰ ਜੀ ਦਾ ਹੁਕਮ ਮੰਨਿਆ, ਔਰ ਹੋਰ ਸਭ ਇਵੇਂ ਹੀ ਫਿਰਨਗੇ, ਕਿਤੇ ਥਾਉ ਨਾ ਮਿਲੇਗੀ। ਫਿਰ ਮਹਾਂਪੁਰਖ ਆਖਿਆ, ਸੱਚੇ ਪਾਤਸ਼ਾਹ ਜੀ, ਜੋ ਪ੍ਰਾਣੀ ਸ਼੍ਰੀ ਪਰਮੇਸ਼ਰ ਜੀ ਕੋ ਜਾਣੇ, ਕਿਸ ਪ੍ਰਕਾਰ ਜਾਣੇ, ਕਿਰਪਾ ਕਰਕੇ ਦੱਸੋ। ਗੁਰੂ ਨਾਨਕ ਸਾਹਿਬ ਜੀ ਹੋਰ ਪੌੜੀ ਆਖੀ, ਸਤਿਗੁਰ ਮਿਲੈ ਤਤ ਜਾਣੈ, ਸਤਿਗੁਰ ਮਿਲੈ ਤਤ ਕਉ ਜਾਣੈ, ਰਹੇ ਰਜਾਈ ਹੁਕਮ ਪਛਾਣੈ, ਹੁਕਮ ਪਛਾਣੈ ਸੱਚੇ ਦਰਵਾਸ, ਕਾਲ ਬਿਕਾਲ ਸ਼ਬਦ ਭਏ ਨਾਸ। ਇਹਦਾ ਪਰਮਾਰਥ ਗੁਰੂ ਜੀ ਆਂਦੇ, ਸੁਣੋ ਭਾਈ ਗੋਬਿੰਦ ਲੋਕੋ, ਇਹ ਪ੍ਰਾਣੀ ਸ਼੍ਰੀ ਪਰਮੇਸ਼ਰ ਜੀ ਨੂੰ ਜਾਣੇ, ਸਤਿਗੁਰਾਂ ਨੂੰ ਮਿਲੇ, ਦੁੱਖ ਸੁੱਖ ਨੂੰ ਸਮ ਕਰ ਜਾਣੇ, ਇਸ ਪ੍ਰਾਣੀ ਨੂੰ ਸੱਚੇ ਦਾ ਮਹਿਲ ਪ੍ਰਾਪਤ ਹੁੰਦਾ। ਫਿਰ ਉਹਨਾਂ ਮਹਾਂਪੁਰਖਾਂ ਕਿਹਾ, ਹੇ ਨਿਰੰਕਾਰ ਜੀ, ਜੋ ਪ੍ਰਾਣੀ ਗ੍ਰਸਤ ਵਿੱਚ ਹੋ ਕੇ ਸ਼੍ਰੀ ਪਰਮੇਸ਼ਰ ਜੀ ਦੀ ਸੇਵਾ ਕਰੇ, ਕਿਸ ਪ੍ਰਕਾਰ ਕਰੇ? ਗੁਰੂ ਨਾਨਕ ਜੀ ਅਗਲੀ ਪੌੜੀ ਆਖੀ, ਰਹੇ ਅਤੀਤ ਜਾਣੈ ਸਭ ਤਿਸ ਕਾ, ਤਨ ਮਨ ਅਰਪੈ ਹੈ ਇਹੋ ਜਿਸ ਕਾ, ਨਾਉ ਆਵੈ ਨਾਉ ਜਾਏ, ਨਾਨਕ ਸੱਚੇ ਸੱਚ ਸਮਾਏ। ਇਹਦਾ ਪਰਮਾਰਥ ਗੁਰੂ ਜੀ ਆਂਦੇ, ਸੁਣੋ ਭਾਈ ਸ਼੍ਰੀ ਠਾਕੁਰ ਜੀ ਦੇ ਭਗਤੋ, ਗ੍ਰਸਤੀ ਇਉਂ ਗ੍ਰਸਤ ਵਿਖੇ ਰਹੇ ਜਿਉਂ ਕਿਸੇ ਨਗਰੀ ਮੈਂ ਕੋਈ ਅਤੀਤ ਆਲਸੀ ਆ ਬੈਠਦਾ, ਔਰ ਪਹਿਲੇ ਦਿਨ ਉਹ ਜਾਣਦਾ ਜੋ ਇਹ ਸ਼ਹਿਰ ਵਿੱਚ ਮੇਰਾ ਕੋਈ ਨਹੀਂ, ਇੱਕ ਪਰਮੇਸ਼ਰ ਜੀ ਮੇਰਾ ਹੈ। ਇਹ ਘਰ ਅਤੇ ਲੋਕ ਸਾਰੇ ਪਰਾਏ ਨੇ, ਜੋ ਇਹ ਨਗਰੀ ਵੀ ਪਰਾਈ ਹੈ, ਜੋ ਮੈਂ ਨਿਰਾਸ਼ ਹਾਂ, ਮੇਰਾ ਇੱਕ ਪਰਮੇਸ਼ਰ ਹੈ ਔਰ ਮੈਂ ਸ਼੍ਰੀ ਪਰਮੇਸ਼ਰ ਜੀ ਕਾ ਹਾਂ, ਉਸੇ ਦੀ ਆਸ ਹੈ। ਜੇ ਕੋਈ ਸ਼੍ਰੀ ਪਰਮੇਸ਼ਰ ਜੀ ਦੇ ਨਿਮਿਤ ਅੰਨ ਦੇਵੇਗਾ ਸੋ ਮੈਂ ਖਾਵਾਂਗਾ, ਨਹੀਂ ਤਾਂ ਐਵੇਂ ਹੀ ਵਿਹਾ ਜਾਵੇਗੀ। ਕਿਉਂ ਜੋ ਸ਼੍ਰੀ ਪਰਮੇਸ਼ਰ ਜੀ ਦਾ ਹੈ, ਸੋ ਭਾਈ ਰਾਮ ਜਣੋ।
ਜਿਵੇਂ ਇਹ ਆਖ ਪਰਦੇਸੀ ਆਖਦਾ ਪਹਿਲੇ ਦਿਨ ਜੋ ਇਸ ਨਗਰੀ ਵਿੱਚ ਮੇਰਾ ਕੋਈ ਨਹੀਂ, ਸਭ ਸ਼੍ਰੀ ਪਰਮੇਸ਼ਰ ਜੀ ਕਾ। ਸੋ ਭਾਈ ਰਾਮ ਜਣੋ, ਇਸ ਤਰ੍ਹਾਂ ਗ੍ਰਸਤੀ ਜਾਣੇ, ਉਹ ਗ੍ਰਸਤੀ ਗ੍ਰਸਤ ਵਿਖੇ ਹੁੰਦਾ ਜੋ ਇਹ ਮਨ ਤਨ ਧਨ ਸਭ ਸ਼੍ਰੀ ਪਰਮੇਸ਼ਰ ਜੀ ਦਾ ਜਾਣੇ, ਉਹ ਗ੍ਰਸਤੀ ਨਾ ਆਉਂਦਾ ਨਾ ਜਾਂਦਾ, ਜਨਮ ਮਰਨ ਤੋਂ ਰਹਿਤ ਹੋ ਜਾਂਦਾ। ਇਹ ਸੁਣ ਕੇ ਉਹ ਭਗਤ ਜਨ ਸਾਧ ਸ੍ਰੀ ਗੁਰੂ ਜੀ ਦੇ ਚਰਨੀ ਲੱਗੇ। ਆਖਿਓ ਨੇ, ਗੁਰੂ ਜੀ ਤੁਸੀਂ ਧੰਨ ਹੋ, ਧੰਨ ਆਪਦਾ ਦਰਸ਼ਨ ਹੈ। ਹੇ ਭਗਵਾਨ ਜੀ, ਸਾਨੂੰ ਵੀ ਆਪਣੀ ਚਰਨੀ ਲਾਓ, ਆਪ ਮਿਹਰਬਾਨੀ ਕਰਕੇ ਨਾਮ ਦਿਓ। ਤਾਂ ਗੁਰੂ ਜੀ ਆਖਿਆ, ਸੁਣੋ ਪਰਮੇਸ਼ਰ ਜੀ ਦੇ ਪਿਆਰਿਓ, ਤੁਸੀਂ ਵੀ ਸ੍ਰੀ ਵਾਹਿਗੁਰੂ ਦਾ ਸਿਮਰਨ ਕਰੋ ਤਾਂ ਤੁਹਾਡਾ ਭਲਾ ਹੋਵੇਗਾ। ਉਹ ਭਗਤ ਗੁਰੂ ਜੀ ਦੇ ਸਿੱਖ ਹੋਏ, ਲੱਗੇ ਸਤਨਾਮ ਦਾ ਜਾਪ ਕਰਨ, ਅੰਤ ਨੂੰ ਪਰਮ ਗਤੀ ਨੂੰ ਪ੍ਰਾਪਤ ਹੋਏ। ਫਿਰ ਮਹਾਰਾਜ ਜੀ ਉੱਥੋਂ ਅੱਗੇ ਚੱਲੇ, ਜਿੱਥੇ ਜਾਣ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਮਹਾਰਾਜ ਜੀ ਉਪਦੇਸ਼ ਦੇਣ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।